Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਦੋ ਤਿੰਨ ਤਰ੍ਹਾਂ ਦੀਆਂ ਚਟਨੀਆਂ ਬਣਾ ਰਹੀ ਸੀ, ਤਿੰਨ ਦੀ ਵੀ ਚਾਰ ਤਰ੍ਹਾਂ ਦੀਆਂ ਚਟਨੀਆਂ ਬਣਾ ਰਹੀ ਸੀ, ਕਿਉਂਕਿ ਮੇਰੇ ਘਰ ਕੱਲ੍ਹ ਕਿੱਟੀ ਹੈ, ਇਸ ਵਾਸਤੇ ਮੈਂ ਅੱਜ ਹੀ ਤਿਆਰੀ ਕਰ ਰਹੀ ਹਾਂ ਚਟਨੀਆਂ ਦੀ। ਇਹਦੇ ਵਿੱਚ ਮੈਂ ਦੇਖੋ ਪੁਦੀਨਾ, ਧਨੀਆ, ਹਰੀ ਮਿਰਚ ਔਰ ਪਿਆਜ਼, ਲਸਣ, ਟਮਾਟਰ, ਬਹੁਤ ਕੁਛ ਇਹਦੇ 'ਚ ਪਾਇਆ ਔਰ ਤਾਜ਼ਾ ਤਾਜ਼ਾ ਫਰੈਸ਼ ਫਰੈਸ਼ ਉਤਾਰ ਕੇ, ਜਿਹੜਾ ਪੁਦੀਨਾ ਅਤੇ ਧਨੀਆ ਫਰੈਸ਼ ਉਤਾਰਿਆ ਔਰ ਮੈਂ ਇਹਦੀ ਚਟਨੀ ਬਣਾ ਰਹੀ ਹਾਂ। ਬਹੁਤ ਹੀ ਵਧੀਆ ਬਣਾਉਣੀ ਹੈ ਅੱਜ ਚਟਨੀ, ਕਿਉਂਕਿ ਕੱਲ੍ਹ ਮੇਰੀਆਂ ਫਰੈਂਡਸ ਨੇ ਆਉਣਾ, ਇਸ ਵਾਸਤੇ ਮੈਂ ਜ਼ਿਆਦਾ ਤੋਂ ਜ਼ਿਆਦਾ ਵਧੀਆ ਚਟਨੀ ਬਣਾਉਣ ਦੀ ਕੋਸ਼ਿਸ਼ ਕਰਾਂਗੀ ਔਰ ਮੇਰੀ ਰੈਸਪੀ ਨੂੰ ਜ਼ਰੂਰ ਦੇਖਣਾ। ਉਸ ਤੋਂ ਇਲਾਵਾ ਮੈਂ ਖੱਟੀ ਮਿੱਠੀ ਚਟਨੀ ਬਣਾ ਰਹੀ ਹਾਂ ਗੁੜ ਵਾਲੀ। ਇਹ ਦੇਖੋ, ਇਮਲੀ ਮੈਂ ਇਹਦੇ ਵਿੱਚ ਗੁੱਦਾ ਕੱਢ ਕੇ ਖੱਟੇ ਵਾਸਤੇ ਰੱਖ ਦਿੱਤਾ ਔਰ ਅੱਧਾ ਕਿਲੋ ਮੈਂ ਇਮਲੀ ਭਿਗੋਈ ਸੀ ਗਰਮ ਪਾਣੀ ਵਿੱਚ, ਇਹਦਾ ਪਾਣੀ ਕੱਢ ਲਿਆ। ਇਹਦੀ ਮੈਂ ਤੁਹਾਨੂੰ ਰੈਸਪੀ ਪਾਵਾਂਗੀ ਜ਼ਰੂਰ ਬਣਾ ਕੇ। ਸਭ ਤੋਂ ਪਹਿਲੇ ਮੈਂ ਇਹਦੇ ਵਿੱਚ ਇਹਨੂੰ ਇੱਕ ਘੰਟਾ ਸੀ ਭਿਗੋ ਕੇ ਅਤੇ ਮੈਂ ਇਹਦੇ ਵਿੱਚੋਂ ਪਾਣੀ ਜਿੰਨਾ ਵੀ ਗੁੱਦਾ ਸੀ, ਇਹ ਦੇਖੋ ਮੋਟਾ ਮੋਟਾ ਨਿਕਾਲ ਲਿਆ। ਬਿਨਾਂ ਗਿਟਕ ਵਾਲੀ ਮੈਂ ਇਮਲੀ ਲੈ ਕੇ ਆਈ ਸੀ, ਇਹ ਬਹੁਤ ਹੀ ਵਧੀਆ ਰਹਿੰਦੀ ਹੈ। ਜਿਹੜੀ ਤੁਸੀਂ ਦੂਜੀ ਲੈਂਦੇ ਹੋ ਨਾ, ਉਹਦੇ ਚੋਂ ਗਿਟਕਾਂ ਕੱਢਣੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ ਨੇ। ਹੁਣ ਦੇਖੋ, ਜਿਹੜਾ ਮੈਂ ਗੁੱਦਾ ਬਚਿਆ ਸੀ ਉਹਦੇ 'ਚ ਮੈਂ ਫਿਰ ਗਰਮ ਪਾਣੀ ਪਾਤਾ, ਕਿਉਂਕਿ ਮੈਂ ਖੱਟੀ ਚਟਨੀ ਵੀ ਬਣਾਉਣੀ ਹੈ ਔਰ ਮੈਂ ਇਹ ਵੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ, ਠੀਕ ਹੈ ਜੀ। ਅਤੇ ਇੱਕ ਮੈਂ ਬਣਾ ਰਹੀ ਹਾਂ ਸਿੰਪਲ, ਜਿਹੜੀਆਂ ਮੇਰੇ ਫਰੈਂਡਸ ਨੇ ਪਿਆਜ਼ ਲਸਣ ਨਹੀਂ ਖਾਂਦੀਆਂ, ਉਹਨਾਂ ਵਾਸਤੇ ਮੈਂ ਬਣਾ ਰਹੀ ਹਾਂ। ਇਹਦੇ 'ਚ ਮੈਂ ਖੀਰਾ ਪਾਇਆ, ਟਮਾਟਰ, ਪੁਦੀਨਾ, ਧਨੀਆ, ਹਰੀ ਮਿਰਚ ਔਰ ਨਾਲ ਹੀ ਮੈਂ ਮੂਲੀ ਦੇ ਪੱਤੇ ਪਾਏ ਨੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਸਾਰੀਆਂ ਚਟਨੀਆਂ ਵਾਰੀ-ਵਾਰੀ ਬਣਾ ਕੇ ਦਿਖਾਵਾਂਗੀ। ਸਭ ਤੋਂ ਪਹਿਲੇ ਮੈਂ ਬਣਾ ਰਹੀ ਹਾਂ ਪਿਆਜ਼ ਤੇ ਲਸਣ ਵਾਲੀ ਚਟਨੀ, ਜੋ ਕਿ ਸਭ ਨੂੰ ਬਹੁਤ ਪਸੰਦ ਆਉਂਦੀ ਹੈ ਅਤੇ ਦੋ ਤਿੰਨ ਫਰੈਂਡਸ ਮੇਰੀਆਂ ਖਾਂਦੀਆਂ ਨੇ ਲਸਣ ਪਿਆਜ਼, ਇਸ ਵਾਸਤੇ ਮੈਂ ਉਹਨਾਂ ਦੀ ਸੈਪਰੇਟ ਬਣਾਵਾਂਗੀ। ਇਹਦੇ ਵਿੱਚ ਮੈਂ ਧਨੀਆ ਪੁਦੀਨਾ ਬਿਲਕੁਲ ਫਰੈਸ਼ ਉਤਾਰ ਕੇ ਪਾਇਆ, ਲਸਣ ਵੀ ਖੂਬ ਸਾਰਾ ਪਾ ਦਿੱਤਾ। ਔਰ ਹੁਣ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ ਅਤੇ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲੇ ਮਸਾਲੇ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਪਾਵਾਂਗੇ ਅਸੀਂ ਅਨਾਰਦਾਨਾ। ਹੁਣ ਲੋੜ ਮੁਤਾਬਿਕ ਤੁਸੀਂ ਨਮਕ ਪਾ ਲਓ ਜਿੰਨਾ ਜ਼ਰੂਰਤ ਹੈ ਤੁਹਾਨੂੰ। ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਸੁੱਕਾ ਧਨੀਆ ਪਾਵਾਂਗੇ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਤੁਸੀਂ ਅਗਰ ਥੋੜ੍ਹੇ ਦਿਨ ਰੱਖਣੀ ਹੈ ਤੇ ਫਿਰ ਇਹਦੇ 'ਚ ਦਹੀਂ ਨਹੀਂ ਪਾਉਣਾ। ਅਗਰ ਤੁਸੀਂ ਨਾਲ ਦੀ ਨਾਲ ਖਾਣੀ ਹੈ ਤੇ ਦਹੀਂ ਤੁਸੀਂ ਪਾ ਸਕਦੇ ਹੋ, ਅਗਰ ਇੱਕ ਦੋ ਦਿਨ ਤੁਸੀਂ ਰੱਖਣੀ ਹੈ, ਠੀਕ ਹੈ ਜੀ। ਅਗਰ ਜ਼ਿਆਦਾ ਦਿਨ ਰੱਖਣੀ ਹੈ ਤੇ ਫਿਰ ਤੁਸੀਂ ਦਹੀਂ ਇਹਦੇ 'ਚ ਨਾ ਪਾਉਣਾ, ਸੁੱਕੀ ਬਣਾਉਣਾ। ਹੁਣ ਮੈਂ ਤੁਹਾਨੂੰ ਗ੍ਰਾਈਂਡ ਕਰਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੀ ਬਣਦੀ ਹੈ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇੱਕੋ ਵਾਰੀ ਨਹੀਂ ਆਉਂਦਾ ਅਤੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਪਏਗਾ। ਜਦੋਂ ਇਹ ਨੀਚੇ ਹੋ ਜਾਏਗਾ ਤਾਂ ਫਿਰ ਹੌਲੀ ਹੌਲੀ ਨਾਲ ਅਸੀਂ ਪਾਈ ਜਾਵਾਂਗੇ।
ਕਿਉਂਕਿ ਮਟੀਰੀਅਲ ਜ਼ਿਆਦਾ ਹੈ, ਮੈਂ ਜ਼ਿਆਦਾ ਸਾਰਾ ਚਟਨੀ ਬਣਾਉਣੀ ਸੀ, ਇਸ ਵਾਸਤੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਪਾ ਰਹੀ ਹਾਂ ਅਤੇ ਥੋੜ੍ਹਾ ਥੋੜ੍ਹਾ ਕਰਕੇ ਗ੍ਰਾਈਂਡ ਕਰ ਰਹੀ ਹਾਂ। ਇੱਕੋ ਵਾਰੀ ਨਹੀਂ ਗ੍ਰਾਈਂਡ ਕਰਨਾ, ਥੋੜ੍ਹਾ ਥੋੜ੍ਹਾ ਕਰਕੇ ਗ੍ਰਾਈਂਡ ਕਰਨਾ, ਫਿਰ ਹੀ ਅੱਛੀ ਬਣੇਗੀ ਚਟਨੀ। ਹਾਂਜੀ, ਹੁਣ ਅਸੀਂ ਪਾਵਾਂਗੇ ਦੋ ਚਮਚ ਦਹੀਂ ਦੇ, ਕਿਉਂਕਿ ਦਹੀਂ ਨਾਲ ਇਹ ਟੇਸਟੀ ਤਾਂ ਬਹੁਤ ਬਣਦੀ ਹੈ, ਪਰ ਅਗਰ ਤੁਸੀਂ ਨਾਲ ਦੀ ਨਾਲ ਖਤਮ ਕਰ ਦਿੰਦੇ ਹੋ ਤੇ ਫਿਰ ਤੇ ਜ਼ਰੂਰ ਪਾਣੀ ਹੈ। ਜੇ ਅਗਰ ਤੁਸੀਂ ਜ਼ਿਆਦਾ ਟਾਈਮ ਲੰਘਾਉਣਾ ਚਾਹੁੰਦੇ ਹੋ, ਹਫ਼ਤਾ ਦਸ ਦਿਨ, ਤੇ ਫਿਰ ਇਹਦੇ ਵਿੱਚ ਦਹੀਂ ਨਾ ਪਾਉਣਾ ਬਿਲਕੁਲ ਵੀ, ਠੀਕ ਹੈ ਜੀ। ਹਾਂਜੀ, ਜੇ ਤੁਸੀਂ ਦਰਦਰੀ ਰੱਖਣੀ ਹੈ ਤੇ ਇਸ ਕੰਡੀਸ਼ਨ 'ਚ ਤੁਸੀਂ ਚਟਨੀ ਕੱਢ ਲੈਣਾ। ਅਗਰ ਤੁਸੀਂ ਹੋਰ ਬਰੀਕ ਕਰਨੀ ਹੈ ਤੇ ਇੱਕ ਦੋ ਵਾਰੀ ਮਿਕਸੀ 'ਚ ਫਿਰ ਘੁਮਾ ਲੈਣਾ, ਠੀਕ ਹੈ ਜੀ। ਹੁਣ ਜਿਹੜਾ ਮਟੀਰੀਅਲ ਬਾਕੀ ਦਾ ਰਹਿ ਗਿਆ ਉਹ ਵੀ ਮੈਂ ਵਿੱਚ ਹੀ ਪਾ ਦੇਵਾਂਗੀ, ਕਿਉਂਕਿ ਥੋੜ੍ਹਾ ਥੋੜ੍ਹਾ ਕਰਕੇ ਮੈਂ ਤਾਂ ਪਾ ਰਹੀ ਹਾਂ ਕਿ ਗ੍ਰਾਈਂਡ ਅੱਛੀ ਤਰ੍ਹਾਂ ਹੋ ਜਾਏ। ਔਰ ਛੋਟੇ 'ਚ ਮੈਂ ਇਸ ਵਾਸਤੇ ਪਾਇਆ ਕਿ ਛੋਟੇ ਜ਼ਿਆਦਾ ਅੱਛਾ ਗ੍ਰਾਈਂਡ ਹੋ ਜਾਂਦਾ। ਅਗਰ ਵੱਡੇ ਜੱਗ 'ਚ ਪਾਓਗੇ ਤਾਂ ਅੱਛੀ ਤਰ੍ਹਾਂ ਗ੍ਰਾਈਂਡ ਨਹੀਂ ਹੁੰਦੀ ਮਿਕਸੀ 'ਚ। ਹੁਣ ਫਿਰ ਅਸੀਂ ਢੱਕਣ ਬੰਦ ਕਰਕੇ ਦੋ ਕੁ ਮਿੰਟ ਫਿਰ ਘੁਮਾਵਾਂਗੇ। ਹਾਂਜੀ, ਹੁਣ ਅਸੀਂ ਇੱਕ ਨਿੰਬੂ ਨਿਚੋੜਾਂਗੇ, ਉਸ ਤੋਂ ਬਾਅਦ ਬਾਕੀ ਦੀ ਚਟਨੀ ਫਿਰ ਗ੍ਰਾਈਂਡ ਕਰਾਂਗੇ। ਪੂਰਾ ਇੱਕ ਨਿੰਬੂ ਨਿਚੋੜ ਦੇਣਾ। ਅਗਰ ਤੁਸੀਂ ਜ਼ਿਆਦਾ ਖੱਟੀ ਪਸੰਦ ਕਰਦੇ ਹੋ ਤੇ ਜ਼ਿਆਦਾ ਵੀ ਪਾ ਸਕਦੇ ਹੋ, ਅਦਰਵਾਈਜ਼ ਇੱਕ ਨਿੰਬੂ ਜ਼ਰੂਰ ਨਿਚੋੜਨਾ ਇਹਦੇ ਵਿੱਚ, ਤਾਂ ਹੀ ਚਟਨੀ ਦਾ ਜ਼ਿਆਦਾ ਸਵਾਦ ਆਏਗਾ। ਫਰੈਸ਼ ਰਸ ਦੇ ਨਾਲ ਵੈਸੇ ਵੀ ਵਧੀਆ ਬਣ ਜਾਂਦੀ ਚਟਨੀ। ਇਹ ਦੇਖੋ ਜੀ, ਮੈਂ ਪੂਰਾ ਇੱਕ ਨਿੰਬੂ ਨਿਚੋੜ ਦਿੱਤਾ। ਹੁਣ ਤੁਸੀਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਓ ਤੇ ਫਿਰ ਗ੍ਰਾਈਂਡ ਕਰ ਲਓ। ਇੱਥੇ ਤੁਸੀਂ ਨਮਕ ਵੀ ਚੈੱਕ ਕਰ ਸਕਦੇ ਹੋ, ਅਗਰ ਤੁਹਾਨੂੰ ਘੱਟ ਲੱਗਦਾ ਤਾਂ ਤੁਸੀਂ ਨਮਕ ਹੋਰ ਵੀ ਪਾ ਸਕਦੇ ਹੋ। ਹੁਣ ਢੱਕਣ ਨੂੰ ਬੰਦ ਕਰਕੇ ਇੱਕ ਵਾਰੀ ਫਿਰ ਗ੍ਰਾਈਂਡ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਚਟਨੀ ਬਣ ਗਈ ਹੈ। ਅਗਰ ਤੁਸੀਂ ਜ਼ਿਆਦਾ ਇਸ ਤੋਂ ਵੀ ਮੈਸ਼ ਜ਼ਿਆਦਾ ਕਰਨੀ ਚਾਹੁੰਦੇ ਹੋ, ਪਤਲੀ ਕਰਨਾ ਚਾਹੁੰਦੇ ਹੋ, ਭੱਲੇ ਪੁੱਲਿਆਂ ਵਾਸਤੇ ਚਾਹੀਦੀ ਹੈ, ਤੇ ਤੁਸੀਂ ਹੋਰ ਵੀ ਜ਼ਿਆਦਾ ਇਸ ਨੂੰ ਗ੍ਰਾਈਂਡ ਕਰ ਸਕਦੇ ਹੋ। ਅਗਰ ਇਸ ਤਰ੍ਹਾਂ ਮੋਟੀ ਮੋਟੀ ਦਰਦਰੀ ਲੈਣੀ ਤੇ ਤਾਂ ਵੀ ਬਹੁਤ ਵਧੀਆ ਬਣ ਗਈ ਹੈ, ਠੀਕ ਹੈ ਜੀ। ਹਾਂਜੀ, ਲਾਸਟ ਤੇ ਆ ਕੇ ਤੁਸੀਂ ਇੱਕ ਚਮਚ ਵਿੱਚ ਚੀਨੀ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਮੈਂ ਹੁਣ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ ਡੋਂਗੇ ਦੇ ਵਿੱਚ ਪਾ ਕੇ ਕਿ ਕਿੰਨੀ ਵਧੀਆ ਚਟਨੀ ਬਣੀ ਹੈ। ਤੇ ਦੂਸਰੀਆਂ ਰੈਸਪੀ ਵੀ ਮੈਂ ਤੁਹਾਨੂੰ ਸ਼ੇਅਰ ਕਰਾਂਗੀ ਚਟਨੀ ਦੀਆਂ ਅੱਜ, ਠੀਕ ਹੈ ਜੀ। ਮੈਂ ਚਟਨੀ ਕੱਢ ਕੇ ਦਿਖਾਉਂਦੀ ਹਾਂ ਤੁਹਾਨੂੰ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਚਟਨੀ ਕਿੰਨੀ ਵਧੀਆ ਬਣ ਗਈ ਹੈ। ਚਾਹੇ ਤੁਸੀਂ ਇਹਨੂੰ ਭੱਲਿਆਂ ਨਾਲ ਖਾਓ, ਦਾਲ ਨਾਲ ਖਾਓ, ਸਬਜ਼ੀ ਨਾਲ ਖਾਓ, ਜਿਸ ਤਰ੍ਹਾਂ ਮਰਜ਼ੀ ਖਾਓ। ਠੀਕ ਹੈ ਜੀ। ਅਗਰ ਤੁਸੀਂ ਭੱਲਿਆਂ ਦੇ ਨਾਲ ਵਾਸਤੇ ਚਾਹੀਦੀ ਹੈ ਤੁਹਾਨੂੰ, ਤਾਂ ਇਹਨੂੰ ਹੋਰ ਵੀ ਗ੍ਰਾਈਂਡ ਕਰ ਸਕਦੇ ਹੋ, ਬਿਲਕੁਲ ਗ੍ਰਾਈਂਡ ਹੋ ਜਾਏਗੀ। ਮੈਂ ਉੱਪਰ ਪੁਦੀਨੇ ਦੇ ਪੱਤੇ ਲਗਾ ਕੇ ਇਹਨੂੰ ਡੈਕੋਰੇਸ਼ਨ ਕੀਤੀ ਹੈ। ਬਹੁਤ ਹੀ ਵਧੀਆ ਲੱਗ ਰਹੀ ਹੈ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਬਸ ਹੁਣ ਮੇਰੇ ਮੂੰਹ 'ਚ ਪਾਣੀ ਆ ਰਿਹਾ ਤੇ ਮੈਂ ਕਵਾਂ ਕਹਿ ਰਹੀ ਹਾਂ ਕਿ ਜਲਦੀ ਜਲਦੀ ਇਹਨੂੰ ਖਾ ਲਵਾਂ, ਕਿਉਂਕਿ ਖਾਣੇ ਦਾ ਵੀ ਟਾਈਮ ਹੋਇਆ ਪਿਆ। ਚਲੋ ਜੀ, ਓਕੇ ਜੀ, ਮੈਂ ਅਗਲੀ ਤੁਹਾਨੂੰ ਰੈਸਪੀ ਜ਼ਰੂਰ ਪਾਵਾਂਗੀ। ਜਿਹੜੀ ਮੈਂ ਇਮਲੀ ਵਾਲੀ ਚਟਨੀਆਂ ਬਣਾ ਰਹੀ ਹਾਂ, ਖੱਟੀ ਤੇ ਮਿੱਠੀ ਵਾਲੀ, ਉਹ ਜ਼ਰੂਰ ਮੈਂ ਰੈਸਪੀ ਪਾਵਾਂਗੀ। ਠੀਕ ਹੈ ਜੀ, ਇੱਕ ਵਾਰੀ ਮੇਰੇ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਬਹੁਤ ਹੀ ਟੇਸਟੀ ਤੇ ਹੈਲਦੀ ਚਟਨੀ ਬਣਦੀ ਹੈ, ਕਿਉਂਕਿ ਰੋਟੀ ਵੀ ਇਹਦੇ ਨਾਲ ਬਹੁਤ ਜਲਦੀ ਹਜ਼ਮ ਹੋ ਜਾਂਦੀ ਹੈ। ਅਗਰ ਤੁਸੀਂ ਇਹਦੇ 'ਚ ਆਂਵਲਾ ਵੀ ਪਾਉਣਾ ਚਾਹੁੰਦੇ ਹੋ ਤਾਂ ਆਂਵਲਾ ਵੀ ਪਾ ਸਕਦੇ ਹੋ। ਮੈਂ ਜਿਹੜੀ ਪਿਆਜ਼ ਤੇ ਲਸਣ ਤੋਂ ਬਿਨਾਂ ਬਣਾ ਰਹੀ ਹਾਂ, ਉਹਦੇ 'ਚ ਮੈਂ ਆਂਵਲਾ ਵੀ ਪਾਵਾਂਗੀ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।